ਮੈਨੂੰ ਕਿਸੇ ਪੁੱਛਿਆ ਵੀ ਵਧਦੀ ਉਮਰ ਕਿਵੇਂ ਦੀ ਹੁੰਦੀ ਹੈ? ਮੈਂ ਕਿਹਾ ਵੀ ਵਧਦੀ ਉਮਰ ਹੁੰਦੀ ਬਹੁਤ ਚੰਗੀ ਆ, ਪਰ ਮੈਂ ਤੈਨੂੰ ਕਵਿਤਾ ਦੇ ਰੂਪ 'ਚ ਦੱਸੂੰਗੀ। ਉਮਰ ਸੀ ਹੋਈ ਸਕੂਲ ਗਈ, ਜਦ ਉਮਰ ਹੋਈ ਸਕੂਲ ਸੀ ਗਈ, ਊੜੇ ਆੜੇ ਦੀ ਸਮਝ ਜੀ ਪਈ। ਉਮਰ ਹੋਈ ਪੈਰ ਕਾਲਜ ਧਰਿਆ, ਮਾਪਿਆਂ ਦਾ ਖੋਟਾ ਸਿੱਕਾ ਖਰਾ ਕਰਿਆ। ਉਮਰ ਹੋਈ ਯੂਨੀਵਰਸਿਟੀ ਵੜ ਗਏ, ਦੁਨਿਆਵੀ ਛੱਡ ਪਰਮਾਰਥਕ ਪੜ੍ਹਾਈ ਵੀ ਪੜ੍ਹ ਗਏ। ਫਿਰ ਤਾਂ ਸ਼ਰੀਕ ਬੋਲਾਂ ਸਮੇਤ ਹੀ ਅੰਦਰ ਵੜ ਗਏ। ਜਿਹੜੇ ਕਦੇ ਕਹਿੰਦੇ ਸੀ ਬਾਪੂ ਤਾਈਂ ਇਹਨਾਂ ਨਾ ਕੁਝ ਕਰਨਾ, ਬਸ ਤਾਈਂ ਤੇਰੀ ਜੇਬ ਤਾਈਂ ਹਰਨਾ। ਅੱਜ ਆਪਣਿਆਂ ਨੂੰ, ਆਪਣੇ ਜੰਮਿਆਂ ਨੂੰ ਮੇਰੇ ਨਾਂ ਤੇ ਸਮਝਾਉਂਦੇ ਨੇ, ਮੇਰੇ ਨੇੜੇ ਹੋ ਮੈਨੂੰ ਪੁੱਤ ਕਹਿ ਬੁਲਾਉਂਦੇ ਨੇ। ਜਦੋਂ ਪੁੱਤ ਕਹਿ ਬੁਲਾਉਣ, ਆਪਾਂ ਹੱਥ ਜੋੜ ਲੰਘ ਜਾਈਦਾ। ਸੁਣ ਸੰਧੂ, ਜਿਨ੍ਹਾਂ ਪਿਓ ਨੂੰ ਤਪਾਇਆ, ਉਹਨਾਂ ਦੇ ਗੋਡੇ ਹੱਥ ਕਦੇ ਨਹੀਂ ਲਾਈਦਾ। ਸੁਣ ਸੰਧੂ, ਜਿਨ੍ਹਾਂ ਪਿਓ ਨੂੰ ਤਪਾਇਆ, ਉਹਨਾਂ ਦੇ ਗੋਡੇ ਹੱਥ ਕਦੇ ਨਹੀਂ ਲਾਈਦਾ। ਧੰਨਵਾਦ ਜੀ।